ਸ਼ੁਰੂ।
ਚਲੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਸੱਪ ਨਹੀਂ, ਸੱਪਾਂ 'ਚ ਇੱਕ ਮੌਤ ਵਿਖਾਉਣ ਡਿਆ, ਜਿਹਦੇ ਤੇ ਕੋਈ ਦੇਸੀ ਦਵਾਈ, ਕੋਈ ਨਾਜ਼ਾ 200, ਕੋਈ ਮਣਕਾ, ਕਿਸੇ ਵੀ ਚੀਜ਼ ਨੇ ਕਾਟ ਨਹੀਂ ਕਰਨੀ। ਸਿਰਫ ਔਰ ਸਿਰਫ ਇਹਦੇ ਇੰਜੈਕਸ਼ਨ ਹੀ ਕੰਮ ਆਉਣੇ ਜੇ। ਇਹ ਸਾਡਾ ਜਾਨਵਰਾਂ ਦੇ ਪ੍ਰਤੀ ਪਿਆਰ ਵਾ। ਅਸੀਂ ਹਰ ਇੱਕ ਜਾਨਵਰ ਨੂੰ ਪਾਣੀ ਪਿਲਾਉਂਦੇ ਆ, ਫੇਰ ਅਸੀਂ ਛੱਡਦੇ ਆ। ਦੇਖਦੇ ਪਏ ਜੇ ਕਿ ਸੱਪ ਕਿੰਨਾ ਕੁ ਚਪਟਾ ਵਾ। ਜਿੱਦਾਂ ਕਿ ਆਮ ਸੱਪ ਜਿਹੜੇ ਹੁੰਦੇ ਆ, ਉਹ ਚਪਟੇ ਨਹੀਂ ਹੁੰਦੇ, ਤੇ ਇਹ ਸੱਪ ਤੇ ਤੁਸੀਂ ਗੌਰ ਦੇ ਨਾਲ ਚੀਜ਼ ਦੇਖਣ ਦੀ ਕੋਸ਼ਿਸ਼ ਕਰੋ, ਜਿੱਦਾਂ ਇੱਕ ਬੈਲਟ ਚਪਟੀ ਆ, ਇਹ ਇਸ ਤਰੀਕੇ ਨਾਲ ਦੋਸਤੋ ਸੱਪ ਚਪਟਾ ਹੁੰਦਾ ਜੀ। ਬੀਨ ਤੇ ਦੁਨੀਆ ਦਾ ਕੋਈ ਸੱਪ ਨਹੀਂ ਆਂਦਾ। ਇਹ ਬੀਨ ਦੀ ਸੱਚਾਈ ਆ। ਦੇਖੋ ਜਿੱਧਰ ਨੂੰ ਇਹ ਦੇਖੋ, ਇਹ ਸਾਫਾ ਹਿੱਲਣਾ, ਉਧਰ ਨੂੰ ਹੀ ਸੱਪ ਨੇ ਹਿੱਲਣਾ। ਦੇਖੋ, ਦੱਸ ਇੱਧਰ ਦੀ।
ਬੋਲਿਆ ਨਾ ਕਰੋ।
ਦੋਸਤੋ, ਕਿੰਨੀ ਵਿਉਂਕ ਜਾਏ ਸੱਪ। ਇਹ ਅਸੀਂ ਫੜਿਆ ਸੀ, ਸਾਡੇ ਵਕੀਲ ਆ ਭਾਜੀ, ਉਹਨਾਂ ਦੇ ਘਰੋਂ ਫੜਿਆ ਸੀ ਰਾਤ ਗੱਡੀ ਦੇ ਲਾਗੋਂ, ਤੇ ਹੁਣ ਇਹਨੂੰ ਛੱਡ ਰਹੇ ਆ, ਰਿਲੀਜ਼ ਕਰ ਰਹੇ ਆ। ਦੇਖੋ, ਜਿਹੜੇ ਦੋਸਤ ਕਹਿੰਦੇ ਆ ਕਿ ਫਨੀਅਰ ਸੱਪ ਨੂੰ ਡੰਡਾ ਨਹੀਂ ਲੱਗਦਾ, ਸਭ ਕਹਿਣ ਸੁਣਦੀਆਂ ਗੱਲਾਂ ਵਾ। ਦੇਖੋ, ਇਹ ਇੱਕ ਡੰਡਾ, ਕਿੰਨਾ ਐਕਟਿਵ ਇਹ ਸੱਪ ਹੈ। ਦੇਖੋ, ਇਹ ਡੰਡਾ ਲੱਗ ਰਿਹਾ ਧੌਣ ਤੇ। ਇਹ ਦੇਖੋ,
ਡੰਡੇ ਵਾਲੀ ਗੱਲ ਨਾ ਕਰੋ, ਜ਼ਹਿਰੀਲੇ ਵਾਲੀ ਗੱਲ। ਡੰਡੇ ਵਾਲੀ ਅੱਗੇ ਨਹੀਂ ਕੀਤੀ। ਓਏ ਸੱਪ ਬਹੁਤ ਜ਼ਹਿਰੀਲਾ ਜੇ ਉਹ।
ਇਹਦੇ ਬੈਕ ਦੇ ਬੈਕ ਕਰੀ, ਇਹਦੇ ਬੈਕ ਕਰੀ ਪਿੱਛੋਂ ਦੀ। ਇਹਦੀ ਬੈਕ ਧੌਣ ਦੇ ਇੱਕ ਡਿਜ਼ਾਈਨ ਪੈਂਦੇ ਆ, ਜਿੱਦਾਂ ਕਿ ਕੋਈ ਸ਼ਿਕਾਰੀ ਜਾਨਵਰ ਸ਼ਿਕਾਰ ਕਰਨ ਲਈ ਆਉਂਦਾ ਵਾ, ਇਹ ਫਨ ਖਿਲਾਰਦਾ ਵਾ, ਉਹਨੂੰ ਬੈਕ ਦੇ ਜਿਹੜੇ ਡਿਜ਼ਾਈਨ ਵਾ, ਉਹ ਬਿਲਕੁਲ ਬਿਲਕੁਲ ਇਦਾਂ ਲੱਗਦੇ ਆ ਵੀ ਜਿੱਦਾਂ ਅੱਖਾਂ ਵਾ ਦੋ।
ਸੱਪ ਬੜਾ ਖਤਰਨਾਕ।
ਇੰਗਲਿਸ਼ ਦੇ ਵਿੱਚ ਇਹਨੂੰ ਕਹਿੰਦੇ ਆ spectacle cobra, ਹਿੰਦੀ ਦੇ ਵਿੱਚ ਦੋਸਤੋ ਇਹਨੂੰ ਕਹਿੰਦੇ ਆ ਨਾਗ, ਪੰਜਾਬੀ ਦੇ ਵਿੱਚ ਇਹਨੂੰ ਕਹਿੰਦੇ ਆ ਫਨੀਅਰ ਤੇ ਖੜੱਪਾ। ਇਹ ਸੱਪ ਆਂਡੇ ਦਿੰਦਾ ਵਾ, ਯਾਨੀ ਕਿ ਇਹਦੇ ਵਿੱਚ ਜਿਹੜੀ ਸੱਪਣੀ ਹੁੰਦੀ ਆ, ਫੀਮੇਲ ਹੁੰਦੀ ਆ, ਉਹ ਆਂਡੇ ਦਿੰਦੀ ਆ। ਲਗਭਗ ਇੱਕ ਵਾਰ ਤੋਂ ਕਾਫੀ ਜ਼ਿਆਦਾ ਆਂਡੇ ਦਿੰਦੀ ਆ। 45 ਦਿਨ ਤੋਂ ਬਾਅਦ ਚੋਂ ਉਹ ਆਂਡਿਆਂ ਚੋਂ ਬੱਚੇ ਨਿਕਲਦੇ ਆ। ਜਿੱਦਾਂ ਕੋਈ ਲੋਕਾਂ ਨੇ ਕਹਿਣਾ, ਭਾਜੀ ਤੁਸੀਂ ਫਨੀਅਰ ਸੱਪ ਦੇ ਲਾਗੇ ਬੈਠੇ ਜੇ। ਸਿਰਫ ਔਰ ਸਿਰਫ ਸਾਨੂੰ ਹਰ ਇੱਕ ਸੱਪ ਦੀ ਦੰਦੀ ਦਾ ਪਤਾ ਵਾ, ਕਿੰਨੇ ਕਿਸ ਤਰ੍ਹਾਂ ਦੰਦੀ ਵੱਢਣੀ ਆ, ਕਿਹਦੇ ਦੰਦੀ ਦਾ ਕੀ ਅਟੈਕ ਆ। ਹੁਣ ਇਹ ਨਾਗ ਦੇਵਤੇ ਜੀ ਨੂੰ ਪਾਣੀ ਪਿਆਇਆ ਜਾਊਗਾ। ਅੱਜ ਰੱਖੜੀ ਆ ਤੇ ਬਹੁਤ ਵਧੀਆ ਦਿਨ ਵਾ ਰੱਖੜੀ ਦਾ।
ਪੈਰ ਪਛਾਣ।
ਇੱਕ ਦੂਜੇ।